ਭੰਗਾਣੀ ਦੇ ਯੁੱਧ ਪਿੱਛੋਂ ਸਤਿਗੁਰ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੇ ਪਾਉਂਟੇ ਵਿੱਚ ਜਨਮ ਲਿਆ। ਉਹਨਾਂ ਦੇ ਪ੍ਰਗਟ ਹੋਣ ਤੇ ਗੁਰੂ ਘਰ ਤੇ ਸਿੱਖ ਸੰਗਤ ਵਿੱਚ ਬਹੁਤ ਖੁਸ਼ੀ ਹੋਈ। ਯੁੱਧ ਜਿੱਤਣ ਦੇ ਕਾਰਨ ਸਾਹਿਬਜ਼ਾਦੇ ਦਾ ਨਾਮ ਵੀ ਅਜੀਤ ਰੱਖਿਆ। ਸ੍ਰੀ ਅਨੰਦਪੁਰ ਤੋਂ ਆਇਆਂ ਤਿੰਨ ਸਾਲ ਹੋ ਚੁੱਕੇ ਸਨ। ਸ੍ਰੀ ਅਨੰਦਪੁਰ ਦੀਆਂ ਸੰਗਤਾਂ ਵੱਲੋਂ ਬਹੁਤ ਸਾਰੇ ਬਿਨੈ ਪੱਤਰ ਆਉਂਦੇ ਸਨ ਕਿ ਸਤਿਗੁਰ ਜੀ ਦੇ ਦਰਸ਼ਨ ਦੇਣ। ਦੂਸਰਾ ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਨੂੰ ਵੀ ਭਰੋਸਾ ਹੋ ਗਿਆ ਕਿ ਹੁਣ ਯੁੱਧ ਨਹੀਂ ਹੋਵੇਗਾ, ਜੇ ਹੋਵੇਗਾ ਤਾਂ ਕੋਈ ਡਰ ਵਾਲੀ ਗੱਲ ਨਹੀਂ। ਭੀਮ ਚੰਦ ਦੀ ਲੜਾਈ ਤੋਂ ਬਚਣ ਵਾਸਤੇ ਇੱਥੇ ਆਏ, ਪਰ ਭਾਣਾ ਅਕਾਲ ਪੁਰਖ ਦਾ ਅਮਿੱਟ ਹੈ, ਲੜਾਈ ਫੇਰ ਵੀ ਹੋ ਗਈ। ਇਸ ਕਰਕੇ ਸਾਰਿਆਂ ਦਾ ਮਨ ਬਣ ਗਿਆ ਕਿ ਅਨੰਦਪੁਰ ਚਲੇ ਚੱਲੀਏ। ਜੰਗਲ ਦੀ ਅੱਗ ਵਾਂਗ ਸਾਰੇ ਨਾਹਨ ਪਹਾੜ ਵਿੱਚ ਇਹ ਖ਼ਬਰ ਖਿੱਲਰ ਗਈ ਕਿ ਸਤਿਗੁਰ ਜੀ ਪਾਉਂਟੇ ਨੂੰ ਤਿਆਗ ਕੇ ਅਨੰਦਪੁਰ ਜਾ ਰਹੇ ਹਨ। ਇੱਕ ਨੇ ਦੂਸਰੇ ਨੂੰ ਤੇ ਦੂਸਰੇ ਨੇ ਤੀਸਰੇ ਨੂੰ ਦੱਸ ਦਿੱਤਾ। ਜਿਹੜਾ ਵੀ ਸ਼ਰਧਾਲੂ ਸੁਣਦਾ, ਉਹ ਹੀ ਪਰਿਵਾਰ ਸਮੇਤ ਸਤਿਗੁਰ ਜੀ ਦੇ ਦਰਸ਼ਨ ਕਰਨ ਵਾਸਤੇ ਪਾਉਂਟੇ ਨੂੰ ਨੱਸ ਉੱਠਦਾ। ਜਿੰਨੀ ਮਾਲੀ ਸਮਰੱਥਾ ਸੀ, ਓਨਾ ਹੀ ਚੜ੍ਹਾਵਾ ਲੈ ਲਿਆ ਸੀ। ਸਤਿਗੁਰ ਜੀ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਦੀ ਭੀੜ ਵਧ ਗਈ। ਕਿਸੇ ਨੇ ਰੋਗ ਦੂਰ ਕਰਨ ਵਾਸਤੇ ਬੇਨਤੀ ਕੀਤੀ ਤੇ ਕਿਸੇ ਨੇ ਨਾਮਦਾਨ ਇਸ਼ਨਾਨ ਦੀ ਮੰਗ ਕੀਤੀ। ਕਿਸੇ ਨੇ ਜਨਮ ਮਰਨ ਦੇ ਬੰਧਨ ਕੱਟਣ ਵਾਸਤੇ ਅਰਜ਼ ਕੀਤੀ। ਸਤਿਗੁਰ ਜੀ ਨੇ ਸਾਰਿਆਂ ਦੀਆਂ ਸੁਣੀਆਂ ਤੇ ਸਾਰਿਆਂ ਨੂੰ ਨਿਹਾਲ ਕੀਤਾ। ਰਾਜਾ ਮੇਦਨੀ ਪ੍ਰਕਾਸ਼ ਆਇਆ। ਉਸ ਨੇ ਅਰਜ਼ ਕੀਤੀ ਕਿ ਡੇਰੇ ਪਾਉਂਟੇ ਹੀ ਰੱਖੇ ਜਾਣ, ਪਰ ਸਤਿਗੁਰ ਜੀ ਨੇ ਉਸ ਨੂੰ ਧੀਰਜ ਦਾ ਉਪਦੇਸ਼ ਦਿੱਤਾ। ਉਸ ਨੂੰ ਕਿਹਾ, ਅਸੀਂ ਤੁਸਾਂ ਦੇ ਨੇੜੇ ਹੀ ਹਾਂ। ਸਿੱਖ ਸੰਗਤਾਂ ਦੀ ਮੰਗ ਹੈ, ਇਸ ਵਾਸਤੇ ਅਸਾਂ ਦਾ ਅਨੰਦਪੁਰ ਜਾਣਾ ਜ਼ਰੂਰੀ ਹੈ। ਨਾਲੇ ਬਹੁਤ ਸਾਰੇ ਕਾਰਜ ਥੋੜ੍ਹੇ ਸਮੇਂ ਵਿੱਚ ਕਰਨੇ ਹਨ। ਸਤਿਗੁਰ ਜੀ ਦੇ ਹੁਕਮ ਅੱਗੇ ਰਾਜਿਆਂ ਲੋਕਾਂ ਤੇ ਸ਼ਰਧਾਲੂ ਪ੍ਰੇਮੀ ਸਿੱਖਾਂ ਨੂੰ ਸਿਰ ਝੁਕਾਉਣਾ ਪਿਆ। ਸਾਹਿਬ ਨੇ ਤਿਆਰੀ ਕਰ ਦਿੱਤੀ। ਸਾਰਾ ਵਹੀਰ ਤੇ ਸੈਨਾ ਸਾਥ ਸੀ। ਸਾਹਿਬ ਹਾਥੀ ਉੱਤੇ ਸਵਾਰ ਹੋਏ। ਅੱਗੇ ਅੱਗੇ ਘੋੜਸਵਾਰ, ਵਿਚਾਲੇ ਰਥ, ਗੱਡੇ ਤੇ ਪਾਲਕੀਆਂ ਸਨ। ਤਕਰੀਬਨ ਇੱਕ ਮੀਲ ਲੰਮਾ ਜਲੂਸ ਸੀ। ਰਾਹ ਵਿੱਚ ਜਿੱਥੇ ਵੀ ਨਗਰ ਆਉਂਦਾ, ਉੱਥੋਂ ਦੇ ਲੋਕ ਦਰਸ਼ਨ ਕਰਕੇ ਨਿਹਾਲ ਹੁੰਦੇ। ਰਣਜੀਤ ਨਗਾਰਾ ਵੱਜਦਾ ਜਾਂਦਾ ਸੀ। ਇੱਕ ਨਿਰਾਲਾ ਹੀ ਪਾਤਸ਼ਾਹੀ ਜਲੂਸ ਸੀ, ਜਿਸ ਦੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ। ਅਰਸ਼ਾਂ ਵਿੱਚੋਂ ਦੇਵਤੇ ਉਤਰ ਕੇ ਵੀ ਦਰਸ਼ਨ ਕਰਨ ਆਏ ਸਨ। ਸਾਰਿਆਂ ਨੇ ਸਤਿਗੁਰ ਜੀ ਨੂੰ ਨਮਸਕਾਰ ਕੀਤੀ ਤੇ ਫੁੱਲਾਂ ਦੀ ਵਰਖਾ ਕੀਤੀ।
ਰਾਏਪੁਰ ਦੀ ਰਾਣੀ ਦਾ ਪ੍ਰਸੰਗ। ਨਾਹਣ ਦੇ ਦੱਖਣ ਪੱਛਮ ਵੱਲ ਇੱਕ ਛੋਟੀ ਜਿਹੀ ਸੁਤੰਤਰ ਰਿਆਸਤ ਰਾਏਪੁਰ ਸੀ। ਇਸ ਰਿਆਸਤ ਦਾ ਰਾਜਾ ਮਰ ਚੁੱਕਾ ਸੀ ਤੇ ਵਿਧਵਾ ਰਾਣੀ ਸੀ। ਉਹ ਦਲੇਰ ਤੇ ਬਹਾਦਰ ਸਿਆਣੀ ਰਾਣੀ ਸੀ। ਆਪ ਮਰਦਾਂ ਵਾਂਗ ਸੁਤੰਤਰ ਰਾਜ ਕਰਦੀ ਸੀ। ਉਸ ਦੇ ਸਲਾਹਕਾਰ ਵਜ਼ੀਰ ਸਨ। ਉਹ ਵਜ਼ੀਰ ਹਿੰਦੂ ਧਰਮੀ ਤੇ ਬੁੱਤ ਪੂਜਾ ਕਰਨ ਵਾਲੇ ਸਨ। ਰਾਣੀ ਦੇ ਰਾਜ ਵਿੱਚ ਇੱਕ ਉਹਦੀ ਦਾਸੀ ਸੀ। ਉਹ ਗੁਰੂ ਘਰ ਦੀ ਪ੍ਰੇਮਣ ਸੀ। ਉਸ ਨੇ ਰਾਣੀ ਜੀ ਪਾਸ ਗੁਰੂ ਜੀ ਦੀ ਬਹੁਤ ਉਪਮਾ ਕੀਤੀ, ਨਾਲ ਹੀ ਗੁਰਬਾਣੀ ਦੇ ਕਈ ਸ਼ਬਦ ਸੁਣਾਏ। ਬਾਣੀ ਨੂੰ ਸਰਵਣ ਕਰਕੇ ਅਤੇ ਸਤਿਗੁਰ ਜੀ ਦਾ ਜਸ ਸੁਣ ਕੇ ਰਾਣੀ ਦੇ ਮਨ ਵਿੱਚ ਗੁਰੂ ਘਰ ਵਾਸਤੇ ਸ਼ਰਧਾ ਤੇ ਪ੍ਰੀਤ ਉਤਪਤ ਹੋ ਗਈ। ਉਸ ਦੀ ਇੱਛਾ ਹੋਈ ਕਿ ਉਹ ਸਤਿਗੁਰ ਜੀ ਦੇ ਦਰਸ਼ਨ ਕਰੇ। ਮਾਈ ਨੇ ਰਾਣੀ ਨੂੰ ਇਹ ਵੀ ਜਾਚ ਦੱਸੀ ਕਿ ਜੇਕਰ ਇੱਕ ਚਿੱਤ ਹੋ ਕੇ ਅਰਦਾਸ ਬੇਨਤੀ ਕੀਤੀ ਜਾਵੇ ਤਾਂ ਸਤਿਗੁਰ ਜੀ ਦਰ ਜ਼ਰੂਰ ਦਰਸ਼ਨ ਦਿੰਦੇ ਹਨ। ਰਾਣੀ ਸਵੇਰੇ ਤੇ ਸ਼ਾਮ ਨੂੰ ਸਤਿਗੁਰ ਜੀ ਦੇ ਚਰਨਾਂ ਨਾਲ ਲਿਵ ਜੋੜ ਕੇ ਸਾਹਿਬ ਨੂੰ ਯਾਦ ਕਰਨ ਲੱਗੀ। ਭੰਗਾਣੀ ਦੇ ਯੁੱਧ ਵੇਲੇ ਰਾਜਿਆਂ ਦੇ ਕਹਿਣ ਤੇ ਵੀ ਰਾਣੀ ਨੇ ਆਪਣੀ ਫੌਜ ਸਤਿਗੁਰ ਜੀ ਦੇ ਵਿਰੁੱਧ ਲੜਨ ਵਾਸਤੇ ਨਹੀਂ ਸੀ ਭੇਜੀ। ਰਾਜੇ ਗੁੱਸੇ ਹੋ ਗਏ ਸਨ। ਜਿਸ ਨੇ ਰਾਜਿਆਂ ਦੇ ਗੁੱਸੇ ਦੀ ਕੋਈ ਪਰਵਾਹ ਨਹੀਂ ਕੀਤੀ। ਉਹ ਇਹੋ ਕਹਿੰਦੀ ਰਹੀ, ਸਤਿਗੁਰ ਜੀ ਦੀ ਮਿਹਰ ਨਾਲ ਸਾਰੇ ਦੁਸ਼ਮਣ ਨਸ਼ਟ ਹੋ ਜਾਣਗੇ। ਮੇਰਾ ਰਾਖਾ ਅਕਾਲ ਪੁਰਖ ਹੈ। ਜੇ ਅਕਾਲ ਪੁਰਖ ਦੀ ਅੱਗ ਸਵੱਲੀ ਰਹੀ ਤਾਂ ਕੋਈ ਚਿੰਤਾ ਨਹੀਂ। ਭੰਗਾਣੀ ਦੇ ਯੁੱਧ ਪਿੱਛੋਂ ਉਸ ਨੂੰ ਖਬਰਾਂ ਆਈਆਂ ਕਿ ਉਹਦੇ ਰਾਜ ਵਿੱਚੋਂ ਦੀ ਲੰਘ ਕੇ ਸਤਿਗੁਰ ਜੀ ਅਨੰਦਪੁਰ ਨੂੰ ਜਾਣਗੇ। ਇਸ ਖਬਰ ਨੇ ਰਾਣੀ ਨੂੰ ਪ੍ਰਸੰਨ ਕਰ ਦਿੱਤਾ ਸੀ। ਉਸ ਨੂੰ ਚਾਅ ਚੜ੍ਹ ਗਿਆ ਸੀ। ਉਸ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਸਤਿਗੁਰ ਜੀ ਦੇ ਦਰਸ਼ਨਾਂ ਦਾ ਸਮਾਂ ਬਖਸ਼ਿਆ ਸੀ। ਉਸ ਨੇ ਸਤਿਗੁਰ ਜੀ ਦੇ ਦਰਸ਼ਨ ਤੇ ਸੇਵਾ ਕਰਨ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਨੇ, ਪ੍ਰਭੂ ਮਾਲਕ ਨੇ ਉਹਦੇ ਘਰ ਆਉਣਾ ਸੀ। ਉਸ ਨੇ ਸਾਰੇ ਰਾਜ ਭਵਨ ਦੀ ਸਫਾਈ ਕਰਾ ਦਿੱਤੀ। ਅੰਨ, ਘਿਓ, ਮਿੱਠੇ ਤੇ ਹੋਰ ਸਮੱਗਰੀਆਂ ਨੂੰ ਇਕੱਠਿਆਂ ਕੀਤਾ ਗਿਆ। ਸਤਿਗੁਰ ਜੀ ਦੀਆਂ ਉਡੀਕਾਂ ਹੋਣ ਲੱਗੀਆਂ। ਵਜ਼ੀਰਾਂ ਨੂੰ ਪਤਾ ਲੱਗਾ ਰਾਣੀ ਉਸ ਘਰ ਨੂੰ ਸੱਦ ਰਹੀ ਹੈ ਜਿਸ ਦੇ ਵਿਰੁੱਧ ਸਾਰੇ ਬਾਈ ਧਾਰ ਦੇ ਰਾਜੇ ਹਨ। ਉਹਨਾਂ ਨੇ ਸਮਝਿਆ ਕਿ ਰਾਣੀ ਭੁੱਲ ਕਰ ਰਹੀ ਹੈ। ਰਾਣੀ ਨੂੰ ਨਹੀਂ ਸੀ ਚਾਹੀਦਾ ਕਿ ਉਹ ਐਸੇ ਮਹਾਂਪੁਰਖ ਨੂੰ ਰਿਆਸਤ ਵਿੱਚ ਵੜਨ ਦੇਵੇ। ਜੇ ਰਿਆਸਤ ਵਿੱਚ ਆ ਵੀ ਜਾਣ ਤਾਂ ਸਤਿਕਾਰ ਨਾ ਕਰੇ, ਨਾ ਹੀ ਰਾਜੇ ਸਾਰੇ ਵੈਰੀ ਬਣ ਜਾਣਗੇ, ਉਹ ਵੈਰੀ ਵੈਰ ਕਮਾਉਣਗੇ। ਛੋਟੀ ਰਿਆਸਤ ਹੈ, ਵੈਰੀ ਦਾ ਮੁਕਾਬਲਾ ਨਹੀਂ ਕਰ ਸਕੇਗੀ।
ਰਿਆਸਤ ਦਾ ਅੰਤ ਹੋ ਜਾਵੇਗਾ। ਉਹਨਾਂ ਜਾ ਕੇ ਰਾਣੀ ਨੂੰ ਵੀ ਆਖ ਦਿੱਤਾ, ਪਰ ਰਾਣੀ ਕਿੱਥੋਂ ਮੰਨੇ। ਉਹ ਸਤਿਗੁਰ ਜੀ ਦੇ ਚਰਨ ਪਰਸਨ ਨੂੰ ਤੜਪ ਰਹੀ ਸੀ। ਜਿਵੇਂ ਪਾਣੀ ਬਿਨਾਂ ਮੱਛੀ ਨਹੀਂ ਜਿਉਂਦੀ ਰਹਿ ਸਕਦੀ, ਤਿਵੇਂ ਰਾਣੀ ਸਤਿਗੁਰ ਜੀ ਦੇ ਦਰਸ਼ਨ ਕੀਤੇ ਬਿਨਾਂ ਨਹੀਂ ਸੀ ਜਿਉਂਦੀ ਰਹਿ ਸਕਦੀ। ਘਰ ਆਏ ਭਗਵਾਨ ਦੇ ਦਰਸ਼ਨ ਨਾ ਕੀਤੇ ਜਾਣ, ਉਹਨਾਂ ਦਾ ਸਵਾਗਤ ਨਾ ਕੀਤਾ ਜਾਵੇ, ਐਸਾ ਹਨੇਰ ਹੈ। ਮੈਥੋਂ ਇਹ ਪਾਪ ਨਹੀਂ ਹੋ ਸਕਦਾ। ਮੈਂ ਤਾਂ ਸਤਿਗੁਰ ਜੀ ਨੂੰ ਜ਼ਰੂਰ ਘਰ ਸੱਦਾਂਗੀ। ਰਾਣੀ ਦਾ ਵਜ਼ੀਰਾਂ ਨੂੰ ਉੱਤਰ ਸੀ। ਪਰ ਉਹਨਾਂ ਨਾਲ ਤਾਂ ਸੈਨਾ ਹੈ, ਹਜ਼ਾਰਾਂ ਸ਼ਰਧਾਲੂ ਹਨ, ਐਨਿਆਂ ਨੂੰ ਕਿਵੇਂ ਭੋਜਨ ਦਿੱਤਾ ਜਾਵੇਗਾ? ਰਿਆਸਤ ਦੇ ਭੰਡਾਰੇ ਦਾ ਵੀ ਵਿਚਾਰ ਕਰਨਾ ਚਾਹੀਏ। ਵਜ਼ੀਰਾਂ ਦਾ ਬਹਾਨਾ ਸੀ। ਪ੍ਰਭੂ ਦੀ ਦਇਆ ਹੋਣੀ ਚਾਹੀਦੀ ਹੈ, ਕਿਸੇ ਗੱਲ ਦਾ ਘਾਟਾ ਨਹੀਂ, ਭੰਡਾਰੇ ਭਰੇ ਰਹਿਣਗੇ, ਤੋਸ਼ੇਖਾਨੇ ਵਿੱਚ ਕਿਸੇ ਦੀ ਕੋਈ ਚੀਜ਼ ਨਹੀਂ ਘਟੇਗੀ, ਘਾਬਰੋ ਨਾ। ਸਤਿਗੁਰ ਜੀ ਵਿਸ਼ਨੂੰ ਰੂਪ ਹਨ, ਉਹ ਪਾਰਬ੍ਰਹਮ ਅਵਤਾਰ ਧਾਰ ਕੇ ਆਏ ਹਨ। ਜਾਓ, ਸਾਰੇ ਪ੍ਰਬੰਧ ਕਰੋ, ਉਹ ਆਉਣਗੇ, ਜ਼ਰੂਰ ਆਉਣਗੇ। ਦੂਸਰੇ ਪਾਸੇ ਜਦੋਂ ਨਾਹਣ ਤੋਂ ਸਤਿਗੁਰ ਜੀ ਚੱਲੇ ਤਾਂ ਉਹਨਾਂ ਨੂੰ ਅਨੁਭਵ ਹੋਇਆ ਕਿ ਕੋਈ ਆਤਮਾ ਉਹਨਾਂ ਨੂੰ ਯਾਦ ਕਰ ਰਹੀ ਹੈ। ਉਹਨਾਂ ਨੇ ਆਪ ਬਚਨ ਕਰ ਦਿੱਤਾ, ਰਾਏਪੁਰ ਪੁੱਜਣਾ ਹੋਵੇਗਾ। ਰਸਤੇ ਦਾ ਥੋੜ੍ਹਾ ਜਿਹਾ ਵੇਲਾ ਪਾ ਕੇ ਸਤਿਗੁਰ ਜੀ ਰਾਏਪੁਰ ਪੁੱਜੇ। ਸ਼ਹਿਰ ਦੇ ਬਾਹਰ ਡੇਰਾ ਕੀਤਾ ਗਿਆ, ਤੰਬੂ ਗੱਡੇ ਗਏ ਤੇ ਸਫਾਈਆਂ ਹੋ ਗਈਆਂ। ਰਾਏਪੁਰ ਦੇ ਲੋਕ ਦਰਸ਼ਨਾਂ ਨੂੰ ਧਾ ਕੇ ਪੈ ਗਏ। ਉਹਨਾਂ ਵਿੱਚੋਂ ਕਿਸੇ ਸਮਝਿਆ ਕੋਈ ਰਾਜਾ ਆਇਆ ਹੈ, ਕਿਸੇ ਸਮਝਿਆ ਕੋਈ ਨਵਾਬ ਆਇਆ ਹੈ, ਕਿਸੇ ਨੇ ਸਮਝਿਆ ਮਹਾਂਪੁਰਖ ਮਹਾਤਮਾ ਸੰਤ। ਜਿਹੜੇ ਜਾਣੂ ਸਨ ਉਹਨਾਂ ਨੇ ਕਿਹਾ, ਅਨੰਦਪੁਰ ਵਾਲਾ ਗੁਰੂ ਹੈ, ਉਹ ਗੁਰੂ ਜੋ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ। ਦਾਸੀਆਂ ਨੇ ਜਾ ਰਾਣੀ ਦੇ ਕੰਨਾਂ ਵਿੱਚ ਆਖਿਆ, ਉਹ ਆ ਗਏ ਹਨ ਜਿਨ੍ਹਾਂ ਦੀ ਤੂੰ ਉਡੀਕ ਕਰਦੀ ਸੀ, ਚੱਲ ਦਰਸ਼ਨ ਕਰ। ਉਹਨਾਂ ਨੂੰ ਅੰਨ ਜਲ ਘਿਓ ਮਿੱਠਾ ਚਾਹੀਦਾ ਹੈ, ਤੇਰੇ ਰਾਜ ਵਿੱਚ ਆਏ ਹਨ। ਤੂੰ ਰਾਣੀ ਹੈ, ਇੱਕ ਰਿਆਸਤ ਦੀ ਮਾਲਕ, ਆਪ ਭਗਵਾਨ ਤੇਰੇ ਘਰ ਪ੍ਰਾਹੁਣਾ ਬਣ ਕੇ ਆਇਆ ਹੈ। ਸੁਭਾਗੀਏ ਰਾਣੀਏ, ਉੱਠ, ਦੇਰ ਨਾ ਕਰ, ਦਰਸ਼ਨ ਕਰ ਤੇ ਨਿਹਾਲ ਹੋ। ਇਹੋ ਵੇਲਾ ਹੈ ਜਨਮ ਮਰਨ ਦੇ ਬੰਧਨ ਕੱਟਣ ਦਾ। ਮੈਂ ਵਾਰੀ ਮੈਂ ਘੋਲੀ ਪ੍ਰਭੂ ਆ ਪੁੱਜੇ। ਕੁਬੁੱਜਾਂ ਦੇ ਘਰ ਸ਼੍ਰੀ ਕ੍ਰਿਸ਼ਨ ਜੀ, ਭੀਲਣੀ ਦੀ ਕੁਟੀਆ ਵਿੱਚ ਸ਼੍ਰੀ ਰਾਮਚੰਦਰ ਜੀ, ਆਪ ਭਗਵਾਨ ਆਏ। ਚਲੋ ਤਿਆਰੀ ਕਰੋ, ਕਿਸੇ ਗੱਲੋਂ ਗੁੱਸੇ ਨਾ ਹੋ ਜਾਣ। ਮੈਂ ਭਗਵਾਨ ਨੂੰ ਪ੍ਰਸੰਨ ਕਰਨਾ ਹੈ, ਵਿਸ਼ਨੂੰ ਰੂਪ ਵਿੱਚ ਦਰਸ਼ਨ ਕਰਨੇ ਹਨ। ਆਪ ਦੀਨ ਦੁਨੀ ਦੇ ਵਾਲੀ ਹਨ। ਮੈਂ ਵਾਰੀ ਉਹਨਾਂ ਰਾਹਾਂ ਤੋਂ ਜਿਨ੍ਹੀਂ ਰਾਹੀਂ ਆਏ ਹਨ। ਰਾਣੀ ਦੇ ਦਿਲ ਦੇ ਵਲਵਲਾ ਸੀ।
ਉਸੇ ਵੇਲੇ ਤਿਆਰੀ ਹੋਈ। ਚਾਂਦੀ ਦੇ ਥਾਲਾਂ ਵਿੱਚ ਉੱਤਮ ਉੱਤਮ ਵਸਤੂਆਂ ਰੱਖੀਆਂ। ਥਾਲ ਦਾਸੀਆਂ ਨੂੰ ਚੁਕਵਾਏ ਤੇ ਰਾਣੀ ਤੁਰੀ ਦਰਸ਼ਨ ਕਰਨ। ਪਾਲਕੀ ਵਿੱਚ ਨਹੀਂ ਬੈਠੀ, ਪੈਦਲ ਹੀ ਤੁਰ ਪਈ। ਪਰਜਾ ਨੇ ਦੇਖਿਆ, ਉਹਨਾਂ ਦੀ ਪਿਆਰੀ ਤੇ ਧਰਮਣ ਰਾਣੀ ਸਤਿਗੁਰ ਜੀ ਦੇ ਦਰਸ਼ਨ ਕਰਨ ਜਾ ਰਹੀ ਹੈ। ਸਾਰਿਆਂ ਨੇ ਸ਼ਰਧਾ ਨਾਲ ਸਿਰ ਝੁਕਾਏ। ਰਾਣੀ ਦੇ ਪਿੱਛੇ ਪਿੱਛੇ ਗੋਲੀਆਂ ਤੇ ਗੋਲੀਆਂ ਦੇ ਪਿੱਛੇ ਸ਼ਹਿਰ ਦੀਆਂ ਨਾਰੀਆਂ ਨਾਲ ਬੱਚੇ ਸਭ ਆਏ। ਰਾਣੀ ਦੇ ਨਿਰਮਲ ਹਿਰਦੇ ਵਿੱਚ ਫੁਰਨਾ ਫੁਰਿਆ, ਮੈਂ ਸਤਿਗੁਰ ਜੀ ਦੇ ਦਰਸ਼ਨ ਵਿਸ਼ਨੂੰ ਰੂਪ ਵਿੱਚ ਕਰਨਾ ਚਾਹੁੰਦੀ ਹਾਂ। ਸਤਿਗੁਰ ਜੀ ਦਰਬਾਰ ਲਾਈ ਬੈਠੇ ਸਨ। ਚਿੱਤ ਪਾਰ ਬ੍ਰਹਮ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ। ਨੈਣ ਮੁੰਦੇ ਹੋਏ ਸਨ। ਜੋਗੀ ਰੂਪ ਹੋ ਕੇ ਅੰਮ੍ਰਿਤ ਰਸ ਦਾ ਆਨੰਦ ਲੈ ਰਹੇ ਸਨ। ਰਾਣੀ ਪਹੁੰਚੀ। ਉਸਨੇ ਦੇਖਿਆ ਉਸਦੇ ਨੈਣਾਂ ਨੂੰ ਝੌਲਾ ਪਿਆ। ਸੱਚਮੁੱਚ ਆਸਣ ਉੱਤੇ ਵਿਸ਼ਨੂੰ ਜੀ ਬੈਠੇ ਹੋਏ ਸਨ। ਮਨ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ। ਚਿੱਤ ਪ੍ਰਸੰਨ ਹੋ ਗਿਆ। ਪ੍ਰੇਮ ਤੇ ਸ਼ਰਧਾ ਦੇ ਨਾਲ ਸਿਰ ਝੁਕ ਗਿਆ। ਸਾਰੀਆਂ ਵਸਤੂਆਂ ਸਤਿਗੁਰ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ। ਜਿਉਂ ਹੀ ਰਾਣੀ ਨੇ ਮੱਥਾ ਟੇਕਿਆ, ਤਿਉਂ ਹੀ ਸਤਿਗੁਰ ਜੀ ਦੇ ਨੈਣ ਖੁੱਲ੍ਹ ਗਏ। ਸਾਹਿਬਾਂ ਨੇ ਕਿਹਾ, ਨਿਹਾਲ ਰਾਣੀ ਜੀ ਨਿਹਾਲ, ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰ। ਇਹ ਬਚਨ ਦਰਗਾਹੋਂ ਆਇਆ ਸੀ। ਰਾਣੀ ਨਿਹਾਲ ਹੋ ਗਈ। ਉਹਦੇ ਹਿਰਦੇ ਸ਼ਾਂਤੀ ਆ ਗਈ ਤੇ ਸਾਰੇ ਜਨਮ ਮਰਨ ਦੇ ਬੰਧਨ ਕੱਟੇ ਗਏ। ਉਸੇ ਵੇਲੇ ਉਹਦੀ ਜ਼ਬਾਨੋਂ ਨਿਕਲਿਆ, ਵਾਹਿਗੁਰੂ ਵਾਹਿਗੁਰੂ। ਸਿਰ ਫਿਰ ਝੁਕ ਗਿਆ। ਹੱਥ ਅੱਗੇ ਵਧਾ ਕੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਚਰਨ ਧੂੜ ਨੈਣਾਂ ਉੱਤੇ ਲਾਈ। ਨੈਣਾਂ ਦੇ ਹਾਲਤ ਬਦਲ ਗਈ। ਉਹਨਾਂ ਨੈਣਾਂ ਵਿੱਚੋਂ ਪਿਆਰ, ਹਮਦਰਦੀ ਤੇ ਏਕਤਾ ਦੀ ਰੋਸ਼ਨੀ ਆ ਗਈ। ਸਾਰਾ ਜਗਤ, ਸਾਰੇ ਬੰਦੇ ਚੰਗੇ ਦਿਸਣ ਲੱਗੇ। ਵੈਰੀ ਕੋਈ ਨਹੀਂ ਰਿਹਾ। ਸਾਰੇ ਆਪਣੇ ਵੀਰ ਪ੍ਰਤੀਤ ਹੋਣ ਲੱਗੇ। ਆਤਮਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਲੱਗੀ। ਰਾਜ ਭਵਨ ਵਿੱਚ ਚੱਲੋ ਤੇ ਪ੍ਰਸ਼ਾਦ ਛਕੋ। ਇਹ ਮੇਰੀ ਦੂਸਰੀ ਇੱਛਾ ਹੈ। ਰਾਜ ਭਵਨ ਪਵਿੱਤਰ ਹੋ ਜਾਵੇ। ਰਾਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ। ਰਾਣੀ ਜੀ, ਤੁਸਾਂ ਦੀ ਇਹ ਬੇਨਤੀ ਵੀ ਪ੍ਰਵਾਨ ਹੋਈ। ਪ੍ਰਸ਼ਾਦ ਤਿਆਰ ਕਰਵਾਓ, ਗੁਰੂ ਸੰਗਤ ਚੱਲੇਗੀ। ਤੁਸਾਂ ਦਾ ਪਿਆਰ ਪ੍ਰਵਾਨ ਹੋਇਆ। ਅਕਾਲ ਪੁਰਖ ਤੁਸਾਂ ਉੱਤੇ ਮਿਹਰ ਕੀਤੀ ਹੈ। ਰਾਣੀ ਨਿਹਾਲ ਹੋ ਗਈ। ਸਤਿਗੁਰ ਜੀ ਨੇ ਰਾਜ ਭਵਨ ਵਿੱਚ ਜਾ ਕੇ ਪ੍ਰਸ਼ਾਦ ਛਕਣ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ। ਸਾਰੀ ਸੰਗਤ ਸਮੇਤ ਸਤਿਗੁਰ ਜੀ ਰਾਜ ਭਵਨ ਵਿੱਚ ਪੁੱਜੇ। ਪ੍ਰਸ਼ਾਦ ਛਕਿਆ, ਪ੍ਰੇਮ ਤੇ ਸ਼ਰਧਾ ਨਾਲ ਪਿਆਰ ਕੀਤਾ। ਭੋਜਨ ਬਹੁਤ ਚੰਗਾ ਸਵਾਦੀ ਸੀ। ਸਾਰੀ ਸੰਗਤ ਪ੍ਰਸ਼ਾਦ ਛਕ ਕੇ ਪ੍ਰਸੰਨ ਹੋਈ। ਅਰਦਾਸ ਕੀਤੀ ਗਈ। ਅਰਦਾਸ ਵਿੱਚ ਇਹੋ ਬੇਨਤੀ ਸੀ, ਰਾਣੀ ਨੂੰ ਨਾਮ ਦਾਨ ਪ੍ਰਾਪਤ ਹੋਵੇ, ਪ੍ਰਭੂ ਚਰਨਾਂ ਦੀ ਪ੍ਰੀਤੀ ਸਦੀਵ ਕਾਲ ਵਾਸਤੇ ਰਹੇ। ਮੈਂ ਦਰਸ਼ਨ ਕਰਿਆ ਕਰਨਾ ਚਾਹੁੰਦੀ ਹਾਂ। ਰਾਣੀ ਨੇ ਉਸ ਸਮੇਂ ਬੇਨਤੀ ਕੀਤੀ ਜਦੋਂ ਸਾਹਿਬਾਂ ਨੇ ਰਾਏਪੁਰ ਤੋਂ ਤੁਰਨ ਦੀ ਇੱਛਾ ਪ੍ਰਗਟ ਕੀਤੀ।
ਇਹ ਲੈ ਪੋਥੀ, ਇਸ ਪੋਥੀ ਦੇ ਦਰਸ਼ਨ ਜਦੋਂ ਕਰੋ ਤਦੋਂ ਤੁਸਾਂ ਨੂੰ ਅਸਾਡੇ ਦਰਸ਼ਨ ਹੋ ਜਾਇਆ ਕਰਨਗੇ। ਸਤ ਸਤਿਗੁਰ ਜੀ ਨੇ ਬਚਨ ਕੀਤਾ ਤੇ ਨਾਲ ਹੀ ਗੁਰਬਾਣੀ ਦੇ ਸ਼ਬਦਾਂ ਦੀ ਇੱਕ ਪੋਥੀ ਬਖਸ਼ੀ। ਉਸ ਪੋਥੀ ਨੂੰ ਪ੍ਰਾਪਤ ਕਰਕੇ ਰਾਣੀ ਨਿਹਾਲ ਹੋ ਗਈ। ਉਸਨੇ ਜੇਵਰ, ਨਗਦ ਰੁਪਇਆ ਤੇ ਉੱਤਮ ਵਸਤੂਆਂ ਸਤਿਗੁਰ ਜੀ ਦੀ ਭੇਟਾ ਕੀਤੀਆਂ। ਦੋ ਦਿਨ ਰਾਏਪੁਰ ਅਟਕ ਕੇ ਸਤਿਗੁਰ ਜੀ ਅੱਗੇ ਤੁਰੇ।